ਲਓ ਜੀ, ਸਤਿ ਸ੍ਰੀ ਅਕਾਲ ਭਰਾ ਜੀ ਸਾਰਿਆਂ ਨੂੰ। ਆ ਗਈਆਂ ਖਜੂਰਾਂ, ਦੇਖਤਾ ਹੈ ਤੋੜ ਇੱਕ ਦੀ ਕੋਈ ਕਰੀ ਜੀ ਕਰੀ ਜੀ ਤੋੜ ਖਜੂਰ ਕੋਈ ਖਾ ਕੇ ਦੇਖ। ਖਜੂਰ ਲੱਗੀ ਹੋਈ ਹੈ ਇਹ ਵੱਡੇ ਘੁੰਮਣ। ਇਹ ਬਾਈ ਦਾ ਨਾਂ ਗਾ ਸਰਦਾਰ ਰਾਜਵਿੰਦਰ ਸਿੰਘ, ਟੈਂਟ ਵਾਲਾ, ਟੈਂਟ ਦਾ ਕੰਮ ਕਰਦਾ ਬਾਈ ਇਹ। ਤੇ ਦੂਜਾ ਇਹਦਾ ਸਾਥੀ ਵੀਡੀਓ ਵੀ ਪਾਉਂਦਾ ਹੁੰਦਾ ਵਧੀਆ ਸੋਸ਼ਲ ਮੀਡੀਆ ਤੇ। ਤੇ ਆਹ ਰਾਜਵਿੰਦਰ ਦੇ ਘਰੇ ਬਾਈ ਦੇ ਖਜੂਰਾਂ ਦਾ ਬੂਟਾ ਲੱਗਿਆ ਹੋਇਆ, ਜਿਹੜੀਆਂ ਬੜੀਆਂ ਮੋਟੀਆਂ ਮੋਟੀਆਂ ਖਜੂਰਾਂ ਲੱਗੀਆਂ ਹੋਈਆਂ ਨੇ, ਬਹੁਤ ਹੀ ਵਧੀਆ। ਆ ਤਾਏ ਨੇ ਤਾਂ ਤੋੜ ਲਈ, ਖਾਣ ਨੂੰ ਖਾਈ ਜਾਂਦਾ। ਤੇ ਕਿਵੇਂ ਆ ਵਿੱਚੋਂ ਬੀ ਬੂ ਚਹਾਰੇ ਵਰਗਾ ਬੀਜ ਨਿਕਲਿਆ ਪੂਰਾ ਵਧੀਆ ਜਮਾਂ। ਆਹ ਬਹੁਤ ਸੋਹਣਾ ਪੇਡਾ ਬਣਿਆ ਪਿਆ ਹੈਗਾ ਖਜੂਰ ਦਾ। ਠੀਕ ਹੈ ਭਰਾ ਜੀ, ਜੇ ਇਹੋ ਜਿਹੇ ਬੂਟੇ ਲਾਵਾਂਗੇ ਆਪਾਂ, ਸਤਿ ਸ੍ਰੀ ਅਕਾਲ, ਤਾਂ ਫਲ ਤਾਂ ਕਦੇ ਨਾ ਕਦੇ ਦਿੰਦਾ ਹੀ ਹੈ। ਹੁਣ ਦੋ ਸਾਲ ਹੋ ਗਏ ਇਹਨੂੰ ਪੂਰਾ ਵਧੀਆ ਫਲ ਦੇਈ ਜਾਂਦੇ ਨੂੰ। ਠੀਕ ਹੈ ਵੀਰ ਜੀ, ਵੀਡੀਓ ਦੇਖਿਓ, ਸ਼ੇਅਰ ਕਰਿਓ, ਲਾਈਕ ਕਰਿਓ। ਸਤਿ ਸ੍ਰੀ ਅਕਾਲ।